ਕਮਿਸ਼ਨ ਦੀ ਰਿਪੋਰਟ ਸੀ ਨਾ, ਸਵਾਮੀਨਾਥਨ ਕਮਿਸ਼ਨ ਰਿਪੋਰਟ, ਡਾਕਟਰ ਸਵਾਮੀ, ਉਹਦੇ ਵਿੱਚ ਜਿਹੜੀ ਮਜ਼ਦੂਰ ਦੀ ਦਿਹਾੜੀ ਅੱਠ ਸੌ ਰੁਪਈਆ ਸੀ ਬੰਨੀ ਉਹਨਾਂ ਮਜ਼ਦੂਰ ਦੀ ਦਿਹਾੜੀ ਅੱਠ ਸੌ।
ਹਾਂਜੀ ਹਾਂਜੀ ਬਿਲਕੁਲ। ਤੇ ਕਿਸਾਨਾਂ ਨੇ ਆਪਣੇ ਮੁੱਦੇ ਸਰਕਾਰ ਕੋਲੇ ਰੱਖੇ ਨੇ, ਪਰ ਆਪ ਕਿਉਂ ਨਹੀਂ ਦਿਹਾੜੀ ਵਧਾ ਕੇ ਰਾਜੀ? ਕਹਿੰਦੇ ਵੀ ਅਸੀਂ ਤੁਹਾਡੀ ਦਿਹਾੜੀ ਦੀ ਮੰਗ ਕੀਤੀ ਸੱਤ ਸੌ ਰੁਪਈਆ ਨਰੇਗਾ 'ਚ।
ਤੇ ਫਿਰ ਜੇਕਰ ਨਹੀਂ ਵਧਾਉਂਦੇ ਤਾਂ ਫਿਰ ਉਹ ਲੋਕ ਜਾਗਰੂਕ ਆਪਾਂ ਕਰਨੇ ਸ਼ੁਰੂ ਕਰਤੇ ਆ, ਤੇ ਤਾਂ ਹੀ ਤਾਂ ਫਿਰ ਮਜ਼ਦੂਰਾਂ ਤੋਂ ਬਿਨਾਂ ਬੈਠੇ ਆ ਨਾ ਉੱਥੇ।
ਬਿਲਕੁਲ ਬਿਲਕੁਲ।
ਲੈ ਕੇ ਜਾਓ ਖਾਂ ਮਜ਼ਦੂਰਾਂ ਨੂੰ।
ਹਾਂ, ਉਹ ਆਪਣਾ ਕਈ ਵਿਰੋਧ ਕਰਦੇ, ਚਲੋ ਆਪਾਂ ਨੂੰ ਕੋਈ ਗਾਲਾਂ ਕੱਢਦੇ ਕਮੈਂਟ ਕਰਕੇ, ਪਰ ਉਹ ਜਿਹੜੀ ਪ੍ਰਥਮ ਖਾਲਸਾ ਪ੍ਰਥਮ ਪੰਜਾਬ ਵਾਲੀ ਕੁੜੀ ਆ ਆਪਣਾ, ਉਹ ਵੀ ਮੇਰਾ ਖਿਆਲ ਜਨਰਲ ਪਰਿਵਾਰ ਚੋਂ ਹੀ ਸੰਬੰਧ, ਉਹਨੇ ਵੀ ਇਹੋ ਗੱਲ ਕਹੀ ਵੀ ਤੁਸੀਂ ਪਹਿਲਾਂ ਮਜ਼ਦੂਰਾਂ ਨੂੰ ਦਬਾਇਆ, ਉਹਨਾਂ ਦੇ ਪਿਛਲੇ ਅੰਦੋਲਨ 'ਚ ਕੋਈ ਗੱਲ ਨਹੀਂ ਕੀਤੀ, ਤੇ ਹੁਣ ਤੁਹਾਡੇ ਨਾਲ ਇੱਕ ਵੀ ਮਜ਼ਦੂਰ ਹੈ ਨਹੀਂਗਾ, ਤੇ ਅੱਜ ਤੁਹਾਡੇ ਹਾਲਾਤ ਵੇਖੋ ਕਿਵੇਂ ਤੁਸੀਂ ਬੈਠੇ ਜੀ।
ਲਖਵਿੰਦਰ, ਆਪਾਂ ਤਾਂ ਜਦੋਂ ਇਹਨਾਂ ਨੇ ਐਲਾਨ ਕੀਤਾ ਵੀ ਮੋਰਚਾ ਲਾਉਣਾ ਤੇਰਾਂ ਫਰਵਰੀ ਨੂੰ, ਆਪਾਂ ਇੱਕ ਮਹੀਨਾ ਪਹਿਲਾਂ ਵੀਡੀਓ ਪਾਤੀ ਸੀ, ਸਾਰਿਆਂ ਨੂੰ ਬੇਨਤੀ ਕਰਤੀ ਸੀ। ਤੇ ਮੈਂ ਬੇਨਤੀ ਕੀਤੀ ਜਿਹੜੀ ਮੇਰੀ ਪ੍ਰਵਾਨ ਕੀਤੀ ਇਹਨਾਂ ਲੋਕਾਂ ਨੇ, ਤੇ ਇਹ ਲੋਕ ਅਵੇਅਰ ਹੋ ਗਏ ਤੇ ਗਏ ਨਹੀਂ। ਤੇ ਹੁਣ ਚੀਕਾਂ ਨਿਕਲੀਆਂ ਪਈਆਂ ਨਾ, ਮਜ਼ਦੂਰਾਂ ਤੋਂ ਬਿਨਾਂ ਨਹੀਂ।
ਬਿਲਕੁਲ
ਅੱਛਾ, ਇੱਕ ਚੀਜ਼ ਹੋਰ ਸੁਣੋ, ਕਿਤੇ ਵੀ ਕੋਈ ਕੰਮ ਕਰਨਾ ਹੋਵੇ, ਰੰਗਰੇਟੇ ਗੁਰੂ ਕੇ ਬੇਟੇ ਕੰਮ ਆਉਂਦੇ, ਗੁਰੂ ਸਾਹਿਬ ਦੇ ਨਾਲ ਵੀ ਕੰਮ ਆਏ, ਉੱਥੇ ਵੀ ਆਏ।
ਬਿਲਕੁਲ ਬਿਲਕੁਲ। ਲੜਾਈ ਨੂੰ, ਹਾਂ, ਲੜਾਈ ਨੂੰ ਤੁਰਨ ਅੱਗੇ ਰਹਿਣਾ।
ਮਹਾਰਾਜਾ ਅਜੀਤ ਸਿੰਘ ਦੇ ਨਾਲ ਤਿੰਨ ਸੀ, ਇੱਕ ਹੀ ਸੀ ਸ਼ਾਮ ਸਿੰਘ ਅਟਾਰੀ ਜਨਰਲ ਦਾ, ਤੇ ਬਾਕੀ ਅਕਾਲੀ ਫੂਲਾ ਸਿੰਘ ਤੇ ਹਰੀ ਸਿੰਘ ਨਲੂਆ ਤੇ ਬਾਬਾ ਜੋਰਾਵਰ ਸਿੰਘ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਰੀ ਸਿੰਘ
ਬਾਬਾ ਜੋਰਾ ਸਿੰਘ ਉਹ ਨਹੀਂ ਜੋਰਾਵਰ, ਉਹ ਜਿਹੜੇ ਤਿੱਬਤ ਦੀ ਲੜਾਈ 'ਚ ਵੀ ਸ਼ਹੀਦ ਹੋਏ ਸੀ, ਜਿਨ੍ਹਾਂ ਦੀ ਸਮਾਧ ਬਣੀ ਹੋਈ, ਠੀਕ ਹੈ ਨਾ, ਉਹਨਾਂ ਲੋਕਾਂ ਦੀ ਅਸੀਂ ਗੱਲ ਕਰਦੇ ਹਾਂ।
ਜੋ ਹਾਂ ਜਰਨੈਲ, ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਤੇ ਕਿਸਾਨ ਅੰਦੋਲਨ ਨੂੰ ਏਜੰਸੀਆਂ ਨੇ ਜਾਣਬੁੱਝ ਕੇ ਢਾਹ ਲਾਈ, ਵਿੱਚ ਹੀ ਆਪਣਾ ਰੌਲਾ ਜੋ ਖਾਲਿਸਤਾਨ ਪੱਖੀ ਜਿਹੜੀਆਂ ਆਪਣੀਆਂ ਧਿਰਾਂ ਸੀ ਉਹਨਾਂ ਨੂੰ ਵਿੱਚੋਂ ਧਰਨਾ ਲਵਾਤਾ ਵੀ ਡਿਬਰੂਗੜ੍ਹ ਜੇਲ੍ਹ ਚੋਂ ਸਾਹਿਬ ਵਾਪਸ ਹੋਣੇ ਚਾਹੀਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਏਜੰਸੀਆਂ ਦਾ, ਸਰਕਾਰਾਂ ਦਾ ਹੱਥ ਹੈ?
ਦੇਖੋ, ਜਿਹੜਾ ਮੁਹਾਲੀ ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਉਹਨੂੰ ਤੋੜਨ ਵਾਸਤੇ ਅੰਮ੍ਰਿਤਪਾਲ ਨੇ ਵੀ ਸ਼ੁਰੂ ਕਰਤੀ।
ਬਿਲਕੁਲ। ਹਾਂਜੀ
ਹੁਣ ਆਹ ਮੋਰਚਾ ਕਰਨਾ ਤੇ ਹੁਣ ਅੰਮ੍ਰਿਤਪਾਲ ਦੀ ਇਹਨਾਂ ਨੇ ਉਹ ਰੱਖ ਲਿਆ, ਭੁੱਖ ਹੜਤਾਲ ਰੱਖ ਲਈ।
ਬਿਲਕੁਲ। ਵੀ ਇਹ ਵੰਡ ਰਹੇ ਨੇ ਕੌਮ ਨੂੰ ਵੀ ਕੋਈ ਵੀ ਨਾ ਕੰਮ,
ਮੰਨ ਰਹੇ ਆ, ਇਲੈਕਸ਼ਨ ਅੱਗੇ ਆ ਗਿਆ, ਤਿੰਨ ਥਾਂ ਤੇ ਇਹਨਾਂ ਨੇ ਆਪਦਾ ਸਰਕਾਰਾਂ ਨੇ ਕੰਮ ਸ਼ੁਰੂ ਕਰਤਾ।
ਵੀ ਇਹਨਾਂ ਨੂੰ ਪਾੜ ਦਿੱਤਾ ਵੀ ਇਹਨਾਂ ਦੀ ਕਿਸੇ ਵੀ ਮੁੱਖ ਤਰ੍ਹਾਂ ਮੁੱਲ ਨਹੀਂ ਪੈਣਾ ਇਹਨਾਂ ਦਾ, ਹੁਣ
ਇਕੱਠੇ ਨਹੀਂ ਹੁੰਦੇ ਇਹ, ਵੀ ਇਕੱਠੇ ਹੋਣ ਹੀ ਨਾ ਦੇਣੇ।
ਹੋਣ ਨਹੀਂ ਦੇਣੀ ਸਰਕਾਰ ਨੇ। ਬਿਲਕੁਲ
ਇਹ ਜਿਹੜੇ ਤਿੰਨ ਮੋਰਚੇ ਲੱਗੇ ਆ ਨਾ, ਇਹ ਏਜੰਸੀਆਂ ਦਾ ਕੰਮ ਹੈ, ਕੋਈ ਇਹ ਨਹੀਂ ਲਾ ਰਹੇ, ਕੋਈ ਆਪਦੇ ਢਿੱਡੋਂ ਨਹੀਂ ਲਾਏ ਇਹਨਾਂ ਨੇ, ਇਹ ਏਜੰਸੀਆਂ ਦਾ ਕੰਮ, ਏਜੰਸੀਆਂ ਨੇ ਲਾਏ ਮੋਰਚੇ।
ਬਿਲਕੁਲ। ਹਾਂਜੀ। ਵੀ ਇਹਨਾਂ ਨੂੰ ਉਹਨਾਂ ਨੇ ਪਾੜ ਦਿੱਤਾ ਵੀ ਇਹ ਇਕੱਠੇ ਨਾ ਹੋ ਸਕਣ ਬਹਾਨੇ ਨਾਲ।
ਹਾਂ ਬਿਲਕੁਲ। ਹਾਂ,
ਤੇ ਕਿਸਾਨਾਂ ਨੂੰ ਤੁਹਾਨੂੰ ਲੱਗਦਾ ਕਿਸਾਨਾਂ ਦੀ ਮੰਗਾਂ ਜਾਇਜ਼ ਨੇ? ਅੱਜ ਸਰਕਾਰਾਂ ਕੋਲ ਵੀ ਸਾਰੇ ਸਾਧਨ ਹੋਣ ਦੇ ਬਾਵਜੂਦ ਵੀ ਅੱਜ ਕਿਸਾਨ ਧਰਨਾ ਲਾ ਰਹੇ ਨੇ।
ਦੇਖੋ, ਜਿਹੜਾ ਕਿਸਾਨ ਹੈ ਐਮਐਸਪੀ ਮੰਗ ਰਿਹਾ, ਐਮਐਸਪੀ ਦਾ ਹੱਕਦਾਰ ਹੀ ਨਹੀਂ ਉਹ। ਐਮਐਸਪੀ ਦਾ ਹੱਕਦਾਰ ਹੈਗਾ ਮਜ਼ਦੂਰ।
ਬਿਲਕੁਲ।
ਇਹ ਜਿਹੜਾ ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਐਮਐਸਪੀ ਦੇ ਦਿਓ, ਦੇ ਦਿਓ, ਪਰ ਐਮਐਸਪੀ ਦਾ ਹੱਕਦਾਰ ਕੌਣ? ਇਹ ਤਾਂ ਕੰਮ ਕਰਦੇ ਨਹੀਂ।
ਹਾਂ ਬਿਲਕੁਲ।
ਇਹ ਤਾਂ ਵੱਟ ਦੇ ਉੱਤੇ ਚਿੱਟੇ ਕੱਪੜੇ ਪਾ ਕੇ ਗੁਰਕੀਰਤ ਵਰਗੇ ਚਿੱਟੇ ਕੱਪੜੇ ਪਾ ਕੇ ਆ ਜਾਂਦੇ, ਮਾਵਾ ਲਾ ਕੇ ਤੇ ਗੇੜਾ ਗੂੜਾ ਮਾਰ ਕੇ ਨਿਕਲ ਜਾਂਦੇ ਆ ਵੀ ਹਾਂ ਠੀਕ ਆ, ਕੰਮ ਚੱਲੀ ਜਾਂਦਾ, ਝੋਨਾ ਲਾਈ ਜਾਂਦੇ ਦਿਹਾੜੀਏ। ਤੇ ਪ੍ਰਵਾਸੀ ਆ ਜਿਹੜੇ ਯੂਪੀ ਤੇ, ਉਹ ਇਹਨਾਂ ਨੂੰ ਚਾਹੀਦੀ ਐਮਐਸਪੀ ਦੇ ਦਿਓ, ਪਰ ਇਹਨਾਂ ਨੂੰ ਨਾ ਮਿਲੇ, ਇਹਨਾਂ ਨੂੰ ਮਿਲੇ ਜਿਹੜੇ ਕੰਮ ਕਰਦੇ ਤਾਂ ਕੰਮ ਹੀ ਨਹੀਂ ਕਰਦੇ।
ਬਿਲਕੁਲ
ਇਹ ਤਾਂ ਟਰੈਕਟਰਾਂ ਦੇ ਉੱਤੇ ਸਾਊਂਡ ਲਾਉਣ ਵਾਲੇ ਆ, ਵੱਡੇ ਵੱਡੇ ਸਾਊਂਡ ਲਾ ਦੇ। ਉਹ ਇੱਕ ਪਿੱਛੇ ਜੇ ਇੱਕ ਰੌਲਾ ਪਿਆ ਸੀ ਨਾ, ਲਖਵਿੰਦਰ ਕਿਹਾ ਸੀ ਕਿ ਜੇ ਜੱਟ ਵਿਗੜ ਗਿਆ, ਉਹ ਕਹਿੰਦਾ ਜੱਟ ਵਿਗੜ ਗਿਆ ਕੀ ਕਰੂਗਾ? ਉਹ ਕਹਿੰਦਾ ਲਿਮਟ ਇੱਕ ਦੀ ਹੋਰ ਚੱਕ ਲੂਗਾ, ਲਾਸਟ ਤੇ ਖੁਦਕੁਸ਼ੀ ਕਰ।
ਸਹੀ, ਬਿਲਕੁਲ। ਨਹੀਂ ਵੀ ਜੇ ਕਿਸਾਨਾਂ ਦੇ ਹਾਲਾਤ ਚੰਗੇ ਭਲੇ ਨੇ ਨਾ, ਵੀ ਇੱਕ ਗਰੀਬ ਕਿਸਾਨ ਵੀ ਜੱਟ ਨੇ ਜਿਨ੍ਹਾਂ ਦੇ ਆਪਾਂ ਵੇਹਨੇ ਆ ਵੀ ਕਮਰੇ ਹੀ ਨਹੀਂ ਬਿਲਕੁਲ, ਉਹ ਵੀ ਡਿੱਗਣ ਵਾਲੇ ਹੋਏ ਪਏ ਨੇ, ਤੇ ਉਹਨਾਂ ਦੇ ਇਹਨਾਂ ਦੀਆਂ ਚੰਗੇ ਜਨਜੀਵਨ ਦਾ ਗਲਤ ਪ੍ਰਭਾਵ ਪੈਂਦਾ ਵੀ ਉਹਨਾਂ ਨੂੰ ਹੋਰ ਆਪਦਾ ਨੀਵਾਂਪਨ ਮਹਿਸੂਸ ਹੁੰਦਾ ਜ਼ਿਮੀਂਦਾਰਾਂ ਨੂੰ, ਕਿਉਂਕਿ ਉਹਨਾਂ ਨੂੰ ਰਿਸ਼ਤੇ ਤੱਕ ਵੀ ਨਹੀਂ ਹੁੰਦੇ ਜਿਹੜੇ ਦੋ ਚਾਰ ਦੋ ਕਿੱਲੇ ਵਾਲੇ ਨੇ।
ਮੈਂ ਕਦੇ ਵੀ ਛੋਟੇ ਕਿਸਾਨ ਦੇ ਖਿਲਾਫ ਨਹੀਂ ਬੋਲਿਆ, ਕਦੇ ਵੀ ਮੇਰੀਆਂ ਵੀਡੀਓ ਦੇਖ ਲਓ, ਕਿਉਂਕਿ ਮੈਂ ਬੋਲਦਾ ਇਹਨਾਂ ਦੇ ਪ੍ਰਧਾਨਾਂ ਦੇ ਖਿਲਾਫ ਜਿਹੜੇ ਕਿ ਇਹਨਾਂ ਨੂੰ ਵਰਤਦੇ ਆ, ਵਰਤ ਕੇ ਆਪਦਾ ਸਿਸਟਮ ਚਲਾਈ ਬੈਠੇ ਆ।
ਬਿਲਕੁਲ ਸਹੀ ਗੱਲ,
ਇਹ ਬਸ ਦੂਜਾ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਇਹ ਹੈ, ਤੇ ਘੰਟੇ ਕੁ ਬਾਅਦ ਕੱਪੜੇ ਝਾੜ ਕੇ ਉੱਠ ਖੜ੍ਹੇ। ਅਸਲ ਮੱਥਾ ਤਾਂ ਹੁਣ ਲੱਗਾ ਉੱਤੇ ਇਹਨਾਂ ਦਾ।
ਬਿਲਕੁਲ।
ਅੱਗੇ ਨਾ ਡੀਸੀ ਦਫ਼ਤਰ ਦੇ ਅੱਗੇ ਘੰਟਾ ਕੁ ਲਾ ਕੇ ਮੋਰਚਾ, ਝਾੜ ਕੇ ਕੱਪੜੇ ਤੇ ਉੱਠ ਖੜਦੇ ਸੀ, ਚੱਲ ਸਿਸਟਮ ਬਣ ਗਿਆ, ਚਲ ਉਧਰੋਂ ਲੈ ਲੈ ਉਧਰੋਂ ਲੈ ਚੱਲ। ਹੁਣ ਅਸਲ ਮੋਰਚਾ ਤਾਂ ਹੁਣ ਹੈ, ਹੁਣ ਗਾਂਹ ਨਹੀਂ ਹੁੰਦੇ, ਜਾਓਗਾ।
ਕਿਸਾਨ ਕਹਿੰਦੇ ਸੀ ਕਿ ਜੱਟਾਂ ਨੇ ਮੋਦੀ ਢਾਹ ਲਿਆ, ਐਤਕੀ ਲੱਗਦਾ ਫਿਰ ਪਤਾ ਲੱਗ ਜੂ ਜੱਟਾਂ ਨੂੰ ਮੋਦੀ ਢਹਿੰਦਾ ਕਿ ਨਹੀਂ, ਕਿਉਂਕਿ ਯੂਪੀ ਤੇ ਬਿਹਾਰ ਦੇ ਆਪਣੇ ਯੂਪੀ ਦੇ ਤੇ ਹਰਿਆਣਾ ਦੇ ਕਿਸਾਨ ਨਾਲ ਨਹੀਂ ਗਏ। ਐਤਕੀ ਲੱਗਦਾ ਵੀ ਢਾਹ ਲੈਣਗੇ ਫਿਰ ਜੱਟ ਮੋਦੀ ਨੂੰ।
ਦੇਖੋ ਜੀ, ਮੋਦੀ ਢਾਹ ਲਿਆ, ਪਿੱਛੇ ਜੇ ਗਾਣੇ ਵੀ ਗੜੇ ਕਿਤੇ, ਮੋਦੀ ਕਿੱਥੋਂ ਢਾਇਆ ਤੁਸੀਂ ਪਿਛਲੇ ਅੰਦੋਲਨ 'ਚ? ਉਹੀ ਆ ਗਏ ਉੱਥੋਂ।
ਉਹ ਸਕੀਮ ਖੇਡ ਗਿਆ ਮੋਦੀ, ਅਸਲ ਲੱਗ ਮੋਦੀ ਸਕੀਮ ਖੇਡ ਗਿਆ ਇਹਨਾਂ ਦਾ,
ਉਹ ਹੈ ਉਹ ਸਕੀਮ ਖੇਡ ਗਿਆ। ਉਹ ਨਾਲੇ ਉਹਨੇ ਦੀਪ ਨੇ ਕਿਹਾ ਸੀ ਨਾ, ਸਿੱਧੂ ਨੇ, ਕਹਿੰਦਾ ਫੇਰ ਆਉਂਗੇ ਕਾਮਰੇਡੋ ਇੱਥੇ, ਫੇਰ ਗਏ, ਫੇਰ ਉੱਥੇ
ਮਸਲਾ ਉੱਥੇ ਤੋਂ ਉੱਥੇ ਹੀ ਖੜਾ ਹੈ।
ਉੱਥੇ ਖੜਾ, ਇੱਕ ਪਾਸੇ ਤੀਹ ਜਥੇਬੰਦੀਆਂ, ਇੱਕ ਪਾਸੇ ਦੋ। ਇਹ ਪੋਲਿਟਿਕਸ ਦੀ ਤਾਂ ਹੋਰ ਕੀ ਹੈ, ਮਰਵਾਤਾ ਗਰੀਬ।
ਮੋਦੀ ਨੂੰ ਇਸ ਗੱਲ ਦਾ ਉਹਨੇ ਬਣਾ ਲਿਆ ਵੀ ਇਹ ਸਿੱਖ ਹੀ ਨੇ, ਇੱਕ ਬੰਨੇ ਅੰਦੋਲਨ ਕਰ ਰਹੇ ਨੇ ਤੇ ਇੱਕ ਬੰਨੇ ਜੋ ਹਿੰਦੂਤਵ ਦਾ ਮਜ਼ਬੂਤ ਲੀਡਰ ਖੜਾ ਬਣ ਕੇ, ਉਹਨੇ ਆਪਦੀ ਛਵੀ ਇਹ ਬਣਾ ਲਈ ਦੇਸ਼ ਦੇ ਵਿੱਚ ਵੀ ਸਿੱਖਾਂ ਦੇ ਖਿਲਾਫ ਇੱਕ ਤੁਹਾਡਾ ਮਜ਼ਬੂਤ ਲੀਡਰ ਖੜਾ ਹਿੰਦੂਆਂ ਦਾ, ਤੇ ਉਹਨੂੰ ਵੋਟ ਉਹਦੇ ਆਧਾਰ ਤੇ ਪਵੇਗੀ ਵਾਕਿਆ ਵੀ ਖਾਲਿਸਤਾਨ ਨੂੰ ਵੀ ਇਹਨੇ ਢਾਹ ਲਾਈ, ਖਾਲਿਸਤਾਨ ਬਣ ਨਹੀਂ ਦਿੱਤਾ ਮੋਦੀ ਨੇ।
ਮਜ਼ਬੂਤ ਲੀਡਰ ਖੜਾ। ਹੁਣ ਹੁਣ ਲਖਵਿੰਦਰ, ਇੱਕ ਸਵਾਲ ਹੈ ਜਥੇਬੰਦੀਆਂ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਸਵਾਲ ਹੈ, ਕਿਉਂਕਿ ਕਿਸਾਨ ਨਾਲ ਮਜ਼ਦੂਰ ਕਿਸਾਨ ਤਾਂ ਚਲੋ ਆਪਣੇ ਛੋਟੇ ਵੀਰ ਹੈ, ਇਹਨੂੰ ਤਾਂ ਜਿੱਧਰ ਲੈ ਲਓ ਉੱਧਰ ਲੈ ਜਾਂਦੇ। ਇਹਨਾਂ ਨੂੰ ਮੇਰਾ ਸਵਾਲ ਹੈ ਵੀ ਮੈਨੂੰ ਦੱਸੋ ਵੀ ਸਾਢੇ ਸੱਤ ਸੌ ਕਿਸਾਨ ਤੇ ਮਜ਼ਦੂਰ ਦੀ ਤੁਸੀਂ ਕਹਿੰਦੇ ਸ਼ਹੀਦੀ ਹੋਈ ਹੈ, ਉਹਨਾਂ ਦੇ ਨਾਲ ਹੱਥ ਖੜਾ ਕਰੋ ਵੀ ਕਿਹੜਾ ਕਿਹੜੀ ਯੂਨੀਅਨ ਖੜੀ ਹੈ, ਵੀ ਉਹਨਾਂ ਦਾ ਕੋਈ ਕੋਲੋਂ ਕਣਕ ਦੇਈ ਜਾਂਦੀ, ਕੋਈ ਅੱਧੇ ਭਾਅ ਤੇ, ਕੋਈ ਆਟਾ ਕਹੀ ਜਾਂਦੇ ਬਾਈ ਆਟਾ ਲੈ ਲਓ ਯਾਰ ਕੋਈ ਗੱਲ ਨਹੀਂ ਤੁਹਾਡਾ ਇਹ ਹੋਇਆ, ਕਿਸੇ ਨੇ ਕੋਈ ਗ੍ਰਾਂਟ ਦਵਾਈ ਹੋਵੇ ਉਹ ਦਿਖਾਓ ਕਿਹੜਾ।
ਬਿਲਕੁਲ
ਫਿਰ ਸਾਨੂੰ ਕਿਉਂ ਵਰਤਦੇ ਆ ਬਈ?
ਬਿਲਕੁਲ
ਹੁਣ ਲੋਕ ਅਵੇਅਰ ਹੋ ਚੁੱਕੇ ਆ, ਅਸੀਂ ਕਰਾਂਗੇ, ਅਸੀਂ ਨਹੀਂ ਛੱਡਣਾ, ਅਸੀਂ ਅਵੇਅਰ ਕਰਾਂਗੇ ਸਾਡੇ ਮਜ਼ਦੂਰਾਂ ਨੂੰ ਵੀ ਭਾਈ ਤੁਹਾਡੇ ਨਾਲ ਖੇਡ ਖੇਡੀ ਜਾ ਰਹੀ ਹੈ, ਅਸੀਂ ਤਾਂ ਉੱਥੇ ਹੀ ਖੜੇ ਆ।
ਬਿਲਕੁਲ। ਜੇ ਲੱਗਦਾ ਵੀ ਮੋਦੀ ਨੂੰ ਐਡਵਾਂਟੇਜ ਕਿਸਾਨ ਅੰਦੋਲਨ ਦਾ ਮਿਲੇਗਾ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਨੂੰ ਮਿਲ ਜੇਗਾ ਇਸ ਦਾ ਐਡਵਾਂਟੇਜ?
ਦੇਖੋ, ਇਹਦੇ ਬਾਰੇ ਤਾਂ ਮੈਂ ਲਖਵਿੰਦਰ ਕੁਛ ਨਹੀਂ ਕਹਿ ਸਕਦਾ, ਕਿਉਂਕਿ ਆਪਾਂ ਪੋਲੀਟੀਸ਼ੀਅਨ ਬੰਦੇ ਹੈ ਨਹੀਂ।